ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਦੋਸਤੋ, ਪਿੱਛੇ ਪਹਿਲਾਂ ਵੀ ਇੱਕ ਮੈਂ ਵੀਡੀਓ ਪਾਈ ਸੀਗੀ ਸਪਰੇਅ ਦੇ ਬਾਰੇ, ਠੀਕ ਹੈ ਜੀ। ਹਾਰਨੈਸ ਸਪਰੇਅ ਜਿਹੜੀ ਮਤਲਬ ਅੱਖਾਂ ਦਾ ਵਾਇਰਸ ਆ ਜਾਂਦਾ ਹੈ ਜਿਹਦੇ 'ਚ, ਠੀਕ ਹੈ ਜੀ, ਜਾਣੀ ਅੱਖਾਂ 'ਚ ਪਾਣੀ ਆਉਣ ਲੱਗ ਜਾਂਦਾ, ਰੇਸ਼ਾ ਬਣਨ ਲੱਗ ਜਾਂਦਾ ਕਬੂਤਰਾਂ ਦੇ, ਠੀਕ ਹੈ ਜੀ। ਉਹ ਰੇਸ਼ਾ ਨੱਕ ਦੇ ਵਿੱਚ ਵੀ ਆ ਜਾਂਦਾ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਦੇਖਦੇ ਹੋ ਹੌਲੀ ਹੌਲੀ ਉਹ ਸਾਰੇ ਕਬੂਤਰਾਂ ਦੇ ਵਿੱਚ ਹੀ ਫੈਲ ਜਾਂਦੀ ਹੈ ਬਿਮਾਰੀ। ਜੇ ਤਾਂ ਤੁਹਾਡੇ ਕੋਲੇ ਬੱਚੇ ਹੈਗੇ ਆ, ਸਟਾਰਟਿੰਗ ਪਹਿਲਾਂ ਬੱਚਿਆਂ ਤੋਂ ਹੋਊਗੀ, ਠੀਕ ਹੈ ਜੀ। ਤੇ ਨਹੀਂ ਹੈਗੇ ਤਾਂ ਕਈ ਵਾਰੀ ਜਿਵੇਂ ਬਰਸਾਤ ਦਾ ਮੌਸਮ ਹੁੰਦਾ, ਖੁੱਡਿਆਂ ਦੇ ਵਿੱਚ ਸਲਾਬ ਆ ਗਈ, ਉਹਦੀ ਵਜ੍ਹਾ ਨਾਲ ਮਤਲਬ ਬਹੁਤ ਜਲਦੀ ਆਉਂਦੀ ਹੈ ਇਹ। ਜਿਹੜਾ ਮੋਇਸਚਰ ਹੁੰਦਾ ਨਾ, ਜਿਹੜੀ ਸਲਾਬ ਹੁੰਦੀ ਹੈ, ਉਹਦੇ ਨਾਲ ਬਹੁਤ ਜਲਦੀ ਬਿਮਾਰੀ ਆਉਂਦੀ ਹੈ ਇਹ। ਤੇ ਜਾਂ ਕਿਤੋਂ ਬਾਹਰੋਂ ਕੋਈ ਕਬੂਤਰ ਆ ਗਿਆ ਜਾਂ ਕਬੂਤਰ ਤੁਹਾਡਾ ਕੋਈ ਬਾਹਰ ਰਹਿ ਗਿਆ, ਤਾਂ ਉਹਦੇ ਫਿਰ ਵੀ ਬਿਮਾਰੀ ਆ ਜਾਂਦੀ ਆ, ਠੀਕ ਹੈ ਜੀ। ਤੇ ਉਹਦੇ ਲਈ ਮਤਲਬ ਤੁਸੀਂ ਅੱਜ ਦਵਾਈ ਯੂਜ਼ ਕੀਤੀ ਨਾ, ਸ਼ਾਮ ਨੂੰ ਸਪਰੇਅ ਕਰ ਦਿਓ, ਪਿਲਾਉਣੇ ਵਾਲੀ ਦਵਾਈ ਪਿਲਾ ਦਿਓ, ਅੱਖ 'ਚ ਪਾਉਣੇ ਵਾਲੀ ਪਾ ਦਿਓ, ਉੱਥੇ ਹੀ ਸਟਾਪ ਲੱਗ ਜਾਣਾ। ਦੂਜੇ ਦਿਨ ਦੇਖੋਗੇ ਅੱਸੀ ਨੱਬੇ ਪਰਸੈਂਟ ਦੂਜੇ ਦਿਨ ਹੀ ਤੁਹਾਨੂੰ ਰਿਜ਼ਲਟ ਮਿਲ ਜਾਣਾ ਵਾ। ਦੋ ਤਿੰਨ ਦਿਨਾਂ 'ਚ ਬਿਲਕੁਲ ਖਤਮ ਅੱਖਾਂ ਦੀ ਬਿਮਾਰੀ, ਠੀਕ ਹੈ ਜੀ। ਦਵਾ ਬਿਮਾਰੀ ਆਹ ਦਵਾਈ ਤਾਂ ਤੁਸੀਂ ਦੇਖੀ ਹੋਣੀ ਆ, ਠੀਕ ਹੈ ਜੀ। ਪਹਿਲਾਂ ਵੀ ਤੁਸੀਂ ਆਹ ਜਿਹੜੀ ਸਪਰੇਅ ਦੀ ਮੈਂ ਵੀਡੀਓ ਪਾਈ ਸੀ। ਤੇ ਦੋਸਤੋ, ਇਹਦੇ ਨਾਲ ਕੀ ਕਰਨਾ ਆਪਾਂ? ਇਹਦੇ ਨਾਲ ਇਹ ਜਿਹੜੀ ਸਪਰੇਅ ਆ ਨਾ, ਇਹ ਤਾਂ ਸਾਰੇ ਖਿਲਾੜੀ ਜਾਣਦੇ ਆ, ਬਹੁਤ ਮਤਲਬ ਆਪਣੀਆਂ ਜਿਹੜੀਆਂ ਸਪਰੇਆਂ ਨੇ ਬਹੁਤ ਮਸ਼ਹੂਰ ਰਹੀਆਂ ਨੇ, ਠੀਕ ਹੈ। ਤੇ ਇਹ ਜਿਹੜੀਆਂ ਮਤਲਬ ਬਿਮਾਰੀ ਨੂੰ ਕੰਟਰੋਲ ਕਰਦੀਆਂ ਨੇ। ਇਹਦੇ ਨਾਲ ਇਨਫਾਕੌਨ, ਇਹ ਵੀ ਬਹੁਤ ਸਾਰੇ ਮੇਰੇ ਪੁਰਾਣੇ ਜਿਹੜੇ ਜਿੰਨੇ ਵੀ ਮਤਲਬ ਦੋਸਤ ਆ, ਸਾਰੇ ਜਾਣਦੇ ਹੋਣਗੇ ਇਸ ਦਵਾਈ ਬਾਰੇ, ਠੀਕ ਹੈ ਜੀ, ਇਨਫਾਕੌਨ ਲਿਕਵਿਡ। ਤੇ ਇਹ ਜਿਹੜੀ ਆ ਇਹ ਪਿਲਾਉਣੀ ਆ। ਜਦੋਂ ਦਵਾਈ ਤੁਸੀਂ ਇਹ ਬਾਏ ਕਰੋਗੇ, ਜਾਂ ਤੁਹਾਡੇ ਤੁਸੀਂ ਆਨਲਾਈਨ ਕਰ ਲਓ ਆਰਡਰ, Amazon ਤੋਂ ਕਰ ਲਓ, ਜਾਂ ਮੈਨੂੰ ਮੇਰੇ ਦਿੱਤੇ ਗਏ ਸਕਰੀਨ ਤੇ ਤੁਸੀਂ ਮੈਸੇਜ ਕਰੋਗੇ, ਮੈਂ ਵੀ ਤੁਹਾਨੂੰ ਭੇਜ ਦੂੰਗਾ। ਪੂਰੇ ਦੁਨੀਆ ਜਿੱਥੇ ਕਹੋਗੇ ਉੱਥੇ ਦਵਾਈ ਤੁਹਾਨੂੰ ਮਿਲ ਜੂਗੀ। ਲੇਕਿਨ ਉਹ ਯੂਜ਼ ਕਿੱਦਾਂ ਹੋਣੀ ਆ, ਇਹਦੇ ਲਈ ਅਲੱਗ ਤੋਂ ਵੀਡੀਓ ਵੀ ਪਾ ਦਾਂਗੇ, ਵੱਡੀਆਂ ਹੋ ਜਾਣਗੀਆਂ ਵੀਡੀਓ। ਇਸ ਕਰਕੇ ਜਦੋਂ ਤੁਹਾਡੇ ਕੋਲੇ ਮੈਡੀਸਨ ਹੱਥ 'ਚ ਆਈ, ਤੁਹਾਨੂੰ ਫੇਰ ਹੀ ਦੇਣ ਦੱਸਣ ਦਾ ਫਾਇਦਾ ਆ, ਠੀਕ ਹੈ ਨਾ। ਇਹ ਵੀ ਦਵਾਈ ਪਾਣੀ 'ਚ ਯੂਜ਼ ਹੋਣੀ ਆ, ਲਗਾਤਾਰ ਤਿੰਨ ਤੋਂ ਪੰਜ ਦਿਨ ਪਾਣੀ 'ਚ ਪਾ ਦਿਓ, ਉੱਥੇ ਇਨਫੈਕਸ਼ਨ ਵਗੈਰਾ ਸਾਰੇ ਰੇਸ਼ਾ ਵਗੈਰਾ ਜੋ ਵੀ ਉਹਦੇ ਕੋਲੇ ਕੁਝ ਹੋ ਰਿਹਾ, ਕੋਈ ਰੇਸ਼ਾ ਬਣ ਰਿਹਾ, ਕੋਈ ਅੱਖਾਂ ਦੇ ਵਿੱਚ ਪਾਣੀ ਆ ਰਿਹਾ, ਕੁਛ ਵੀ, ਉਹ ਸਾਰਾ ਕੰਟਰੋਲ ਹੋ ਜਾਣਾ ਉੱਥੇ, ਠੀਕ ਹੈ ਦੋਸਤੋ। ਤੇ ਇਹ ਪਾਣੀ ਪੀਣੇ ਵਾਲੇ 'ਚ ਪਾਉਣੀ ਆ। ਆਹ ਜਿਹੜੀ ਸਪਰੇਅ ਆ ਜੀ, ਇਹ ਵੀ ਪਾਣੀ 'ਚ ਹੀ ਪਾ ਕੇ, ਠੀਕ ਹੈ ਜੀ, ਤੇ ਇਹ ਕਬੂਤਰਾਂ ਦੇ ਉੱਤੇ ਸਪਰੇਅ ਹੋਣੀ ਆ, ਪੂਰੀ ਬਾਡੀ ਤੇ, ਅੱਖਾਂ ਦੇ ਉੱਤੇ, ਹਰ ਮਤਲਬ ਹਰ ਬਾਡੀ ਪਾਰਟ ਦੇ ਉੱਤੇ ਸਪਰੇਅ ਹੋਣੀ ਆ, ਠੀਕ ਹੈ ਜੀ। ਤੇ ਇੱਕ ਇਹਨਾਂ ਦੇ ਨਾਲ ਜਿਨ੍ਹਾਂ ਦੇ ਮਤਲਬ ਆਪਾਂ ਨੂੰ ਸਾਰੇ ਕਬੂਤਰਾਂ ਦੇ ਤਾਂ ਅੱਖਾਂ ਆਈਆਂ ਨਹੀਂ ਹੁੰਦੀਆਂ, ਉਹ ਹੌਲੀ ਹੌਲੀ ਫੈਲਦੀ ਹੈ ਬਿਮਾਰੀ ਸਾਰਿਆਂ ਵਿੱਚ, ਠੀਕ ਹੈ ਜੀ। ਤੇ ਇੱਕ ਆ ਦੋ ਤਰ੍ਹਾਂ ਦੇ ਆਈ ਡ੍ਰੌਪ ਆ, ਇੱਕ ਆਈ ਰਿਲੀਫ ਕਰਕੇ, ਠੀਕ ਹੈ ਜੀ। ਇਹ ਵੀ ਤੁਸੀਂ ਦੇਖ ਲਓ ਵੀ ਤੁਹਾਨੂੰ ਇਹ ਮਿਲ, ਤੁਸੀਂ Amazon ਤੇ ਸਰਚ ਕਰੋਗੇ ਜਾਂ Google ਤੇ ਸਰਚ ਕਰੋਗੇ, ਤੁਹਾਨੂੰ ਮਿਲ ਹੀ ਜਾਣੇ ਆ, ਠੀਕ ਹੈ ਜੀ। ਤੁਹਾਨੂੰ ਇਹ ਨਜ਼ਰ ਆ ਜਾਣੇ ਆ, ਨਾਮ ਪੜ੍ਹ ਲਓ, ਆਈ ਰਿਲੀਫ। ਇੱਕ ਹੈਗੀ ਜੀ ਨੇਤਰ ਰਿਲੀਫ। ਸਿਰਫ ਫਰਕ ਇਹ ਆ ਕਿ ਆਹ ਥੋੜ੍ਹੀ ਜਿਹੀ ਜਿਹੜੀ ਆਈ ਰਿਲੀਫ ਆ, ਇਹ ਕੁਆਲਿਟੀ 'ਚ ਵਧੀਆ ਆ ਤੇ ਆਹ ਥੋੜਾ ਜਿਹਾ ਉਸ ਤੋਂ ਡਾਊਨ ਆ, ਠੀਕ ਹੈ। ਇਹ ਦਵਾਈ ਤੁਸੀਂ ਕਿਹਨਾਂ ਦੇ ਮਤਲਬ ਇਹ ਵਰਤਣੀਆਂ ਨੇ, ਜਿਹੜੇ ਕਿਹੜੇ ਕਬੂਤਰਾਂ ਤੇ ਵਰਤਣੀ ਆ, ਠੀਕ ਹੈ ਜੀ। ਇਹ ਸਿਰਫ ਤੁਸੀਂ ਉਹਨਾਂ ਤੇ ਵਰਤਣੀ ਆ ਜਿਨ੍ਹਾਂ ਦੀ ਅੱਖਾਂ ਆਈਆਂ ਨੇ। ਮਤਲਬ ਤੁਹਾਡੇ ਕੋਲੇ ਪੰਜਾਹ ਕਬੂਤਰ ਨੇ, ਸਪਰੇਅ ਤੇ ਉਹ ਪਿਲਾਉਣੇ ਵਾਲੀ ਦਵਾਈ ਉਹ ਤਾਂ ਸਾਰਿਆਂ ਨੂੰ ਪਿਲਾ ਦਿਓ ਤੁਸੀਂ, ਲੇਕਿਨ ਇਹ ਆਈ ਡ੍ਰੌਪ ਸਿਰਫ ਉਹਨਾਂ ਦੇ ਹੀ ਪਾਉਣੇ ਜਿਨ੍ਹਾਂ ਦੀ ਅੱਖਾਂ ਆਈਆਂ, ਜਿਹੜੇ ਦੋ ਚਾਰ ਪੰਜ ਦਸ ਹੋਣਗੇ, ਠੀਕ ਹੈ ਜੀ। ਅੱਜ ਤੁਸੀਂ ਯੂਜ਼ ਕਰੋਗੇ, ਸਵੇਰੇ ਰਿਜ਼ਲਟ ਸਾਹਮਣੇ, ਠੀਕ ਹੈ ਜੀ। ਤਿੰਨ ਤੋਂ ਪੰਜ ਦਿਨ ਦੇ ਵਿੱਚ ਵਾਇਰਸ ਖਤਮ, ਕੋਈ ਨੁਕਸਾਨ ਨਹੀਂ ਹੋਊਗਾ। ਬਾਕੀ ਜੁਗਾੜ ਕਰਨ ਕਿ ਜਿਹੜੇ ਮਾਰੀ ਜਾਂਦੇ ਆਪਣੇ ਕਬੂਤਰਾਂ ਨੂੰ, ਉਹ ਤਾਂ ਹੁਣ ਉਹਨਾਂ ਨੇ ਕਰੀ ਜਾਣੇ ਆ, ਹਨਾ। ਤੇ ਲੇਕਿਨ ਮੈਂ ਤਾਂ ਇਹੀ ਚਾਹੂੰਗਾ ਕਿ ਤੁਹਾਡੇ ਕਬੂਤਰ ਨਾ ਬਿਮਾਰ ਹੋਣ, ਠੀਕ ਹੈ ਜੀ। ਇਹ ਜ਼ਰੂਰੀ ਨਹੀਂ ਮੈਨੂੰ ਕੋਈ ਦਵਾਈਆਂ ਵੇਚਣ ਦਾ ਹੀ ਆ, ਮੈਂ ਤਾਂ ਕਹਿੰਦਾ ਤੁਸੀਂ ਟੇਕ ਕੇਅਰ ਕਰੋ, ਵਧੀਆ ਢੰਗ ਨਾਲ ਸੰਭਾਲ ਕਰੋ। ਜੇ ਕੋਈ ਦਵਾਈ ਵਰਤਣੀ, ਚੱਜ ਦੀ ਵਰਤੋ, ਚਾਹੇ ਥੋੜੀ ਵਰਤੋ। ਔਰ ਇਹ ਦਵਾਈਆਂ ਹੁਣ ਜਿਵੇਂ ਪੰਜ ਪੰਜ ਐਮ ਐਲ ਦੀ ਡ੍ਰੌਪਰ ਹੈ ਹਨਾ, ਪੰਜ ਐਮ ਐਲ, ਦਸ ਐਮ ਐਲ ਦੀ ਪੈਕਿੰਗ ਆਉਂਦੀ ਆ। ਹੁਣ ਆ ਜਿਹੜੀ ਸਪਰੇਅ ਆ, ਠੀਕ ਹੈ ਜੀ, ਇਹ ਤੇ ਇੱਕ ਆ ਜਿਹੜੀ ਤੁਹਾਨੂੰ ਮੈਂ ਦਿਖਾਈ ਸੀਗੀ ਇਨਫਾਕੋਨ, ਛੋਟੀ ਵੱਡੀ ਮਤਲਬ ਜਿਹੜੀ ਮਰਜ਼ੀ ਪੈਕਿੰਗ 'ਚ ਲੈ ਲਓ ਤੁਸੀਂ, ਠੀਕ ਹੈ। ਵੱਡੀ ਵੱਡੀ ਪੰਜ ਸੌ ਐਮ ਐਲ ਤੱਕ ਦੀ ਪੈਕਿੰਗ ਆਉਂਦੀ ਹੈ ਇਹਦੀ, ਠੀਕ ਹੈ। ਜਿਹੜਾ ਸਟਾਰਟਿੰਗ ਪ੍ਰਾਈਸ ਹੈ ਇਹ ਦੋਨੇ ਦਵਾਈਆਂ ਦਾ, ਮਤਲਬ ਇਨਫਾਕੋਨ ਦਾ ਵੀ ਤਿੰਨ ਚਾਰ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਆ, ਹਾਰਨ ਸਪਰੇਅ ਦੀ ਵੀ ਚਾਰ ਸਾਢੇ ਚਾਰ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਆ, ਠੀਕ ਹੈ ਜੀ। ਜਿੰਨੇ ਕੁ ਤੁਹਾਡੇ ਕਬੂਤਰ ਵਾ, ਬਸ ਉਨੀ ਕੀ ਚੀਜ਼ ਲਓ, ਠੀਕ ਹੈ। ਇੱਕ ਵਾਰੀ ਵਰਤੋ, ਤੁਸੀਂ ਅਗਲੀ ਵਾਰੀ ਆਪਣੇ ਆਪ ਹੀ ਕਹਿਣਾ ਜੀ ਹਾਂ ਹੰਡਰਡ ਪਰਸੈਂਟ ਸਹੀ ਹੈ। ਤੇ ਜਿਹੜਾ ਬੰਦਾ ਇਹ ਗੱਲ ਕਰਦਾ ਹੈ ਵੀ ਹਾਂ ਵੀ ਰਿਜ਼ਲਟ ਹੈਗਾ, ਤੇ ਤੁਸੀਂ ਆਪਣੇ ਕਹੋਗੇ ਬਿਲਕੁਲ ਜੀ, ਤੁਸੀਂ ਬਿਲਕੁਲ ਸਹੀ ਸਲਾਹ ਦਿੱਤੀ, ਸਹੀ ਦਵਾਈ ਆ ਔਰ ਕੰਮ ਕੀਤੀ ਆ, ਠੀਕ ਹੈ। ਬਾਕੀ ਦੇਖੋ ਰੱਬ ਤਾਂ ਮੈਂ ਨਹੀਂਗਾ, ਠੀਕ ਹੈ ਜੀ। ਤੇ ਜਰੂਰ ਨੋਟ ਕਰ ਲਓ, ਦੁਬਾਰਾ ਤੋਂ ਫਿਰ ਤੁਹਾਨੂੰ ਦੱਸ ਦਿੰਦਾ ਵਾਂ, ਹਾਰਨਸ ਸਪਰੇ ਚਾਹੇ ਗੂਗਲ ਤੇ ਸਰਚ ਕਰ ਲਓ, ਆ ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਇਨਫਾਕੋਨ, ਇਹ ਵੀ ਪਿਲਾਉਣੇ ਵਾਲੀ ਆ, ਪਾਣੀ ਆ, ਲਿਕਵਿਡ ਵਾ ਮਤਲਬ ਇਹ। ਉਸ ਤੋਂ ਬਾਅਦ ਫਿਰ ਆਹਾ ਨੇਤਰ ਰਿਲੀਫ, ਠੀਕ ਹੈ ਜੀ। ਤੁਸੀਂ ਗੂਗਲ ਤੇ ਸਰਚ ਕਰੋਗੇ ਤਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ, ਤੁਹਾਨੂੰ ਪਤਾ ਲੱਗ ਜਾਊਗਾ ਦਵਾਈਆਂ ਦਾ। ਹੁਣ ਜਿਹੜੇ ਅੱਖਾਂ ਦੇ ਵਿੱਚ ਪਾਣੀ ਪੂਣੀ, ਵੈਸੇ ਨਾਰਮਲ ਵਾਇਰਸ ਨਹੀਂ ਹੈਗਾ ਨਾ, ਤੇ ਆਈ ਡ੍ਰੌਪ ਤੁਸੀਂ ਇਕੱਲੇ ਹੀ ਇਸਤੇਮਾਲ ਕਰ ਲਓ, ਇਕੱਲੇ ਆਈ ਡ੍ਰੌਪ ਹੀ ਯੂਜ਼ ਕਰ ਲਓ ਜੇ ਤੁਹਾਡੇ ਕੋਲ ਫੈਲ ਨਹੀਂ ਰਹੀ ਹੈਗੀ ਬਿਮਾਰੀ, ਠੀਕ ਹੈ। ਤੇ ਤੁਸੀਂ ਇਕੱਲੀ ਆਈ ਡ੍ਰੌਪ ਹੀ ਜਾਂ ਨਾਲ ਇਹਦੇ ਸਪਰੇਅ ਤੁਸੀਂ ਯੂਜ਼ ਕਰ ਲਓ, ਠੀਕ ਹੈ, ਉੱਥੇ ਹੀ ਸਟਾਪ ਲੱਗ ਜਾਊਗਾ। ਜਿਨ੍ਹਾਂ ਕੋਲੇ ਬਿਮਾਰੀ ਫੈਲ ਰਹੀ ਆ, ਇਹ ਤਿੰਨ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਆਈ ਡ੍ਰੌਪ ਆ ਤੇ ਸਪਰੇਅ ਆ ਤੇ ਪਿਲਾਉਣੇ ਵਾਲੀ ਦਵਾਈ, ਇਹ ਤਿੰਨੇ ਦਵਾਈਆਂ ਤਾਂ ਉਹਨਾਂ ਨੇ ਯੂਜ਼ ਇਸਤੇਮਾਲ ਕਰਨੀ ਹੈ ਜਿਨ੍ਹਾਂ ਕੋਲੇ ਵਾਇਰਸ ਫੈਲ ਰਿਹਾ ਵਾ, ਠੀਕ ਹੈ। ਅਦਰਵਾਈਜ਼ ਮਾੜੀ ਮੋਟੀ ਅੱਖ ਉੱਖ ਆ ਰਹੀ ਹੈ ਕਿਸੇ ਦੇ ਕਬੂਤਰ ਦੀ, ਤੁਸੀਂ ਆਈ ਡ੍ਰੌਪ ਹੀ ਪਾਓ, ਇਹਦੇ ਨਾਲ ਹੀ ਤੁਸੀਂ ਅੱਜ ਦਵਾਈ ਪਾਓਗੇ ਤੇ ਸਵੇਰੇ ਰਿਜ਼ਲਟ ਸਾਹਮਣੇ ਤੁਹਾਡੇ, ਠੀਕ ਹੈ ਜੀ। ਨੇਕੀ ਔਰ ਪੂਛ ਪੂਛ, ਠੀਕ ਹੈ ਨਾ, ਇਹਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਇਹ ਜੀ। ਤੇ ਤੁਸੀਂ ਇਸਤੇਮਾਲ ਕਰੋ ਤੇ ਆਪਣੇ ਆਪ ਦੇਖੋ ਵੀ ਕੀ ਰਿਜ਼ਲਟ ਨੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।